ਬਾਬਾ ਜੀ ਤਾਂ 3 ਸਾਲ ਬੜਾ ਸੀ ਉਹਨਾਂ ਨੇ ਆ ਕੇ ਇੱਕ ਦਿਨ ਬਾਬਾ ਜੀ ਨੂੰ ਬੇਨਤੀ ਕੀਤੀ ਕਹਿੰਦੇ ਭਗਤ ਜੀ ਮਥਰਾ ਦੇ ਪੇੜੇ ਖਾਣ ਨੂੰ ਜੀ ਕਰਦਾ ਹੈ ਮਹਾਰਾਜ ਕਹਿੰਦੇ ਛੇ ਭਾਈ 2 ਘੰਟੇ ਬਾਅਦ ਆ ਜੀ ਇਹ ਮੈਨੂੰ ਬਾਪੂ ਸਰਮ ਸਿੰਘ ਜੀ ਨੇ ਬਹੁਤ ਹੀ ਸਤਿਕਾਰਯੋਗ ਆ ਮੇਰੇ ਉਹਨਾਂ ਨੇ ਇਹ ਬਚਨ ਸੁਣਾਇਆ ਕਿਉਂਕਿ ਉਹਨਾਂ ਦੇ ਘਰ ਬਾਬਾ ਜੀ ਕਾਲੇ ਆਲ ਰਹਿੰਦੇ ਰਹੇ ਤਾਂ ਉਹ ਕਹਿੰਦੇ ਬਾਬਾ ਜੀ ਨੇ ਵਾਅਦਾ ਕੀਤਾ ਕੋਈ ਨਾ 2 ਘੰਟੇ ਬਾਅਦ ਆਜੇ ਤੇ ਇਹਨਾਂ ਨੂੰ 2 ਘੰਟੇ ਬਾਅਦ ਕਿ ਬੀਬੀ ਤੇ ਕੋਦੇ ਨਾਲ ਕੋਈ ਹੋਰ ਆਇਆ ਮੱਥਰੇ ਦੇ ਪਿੱਛੇ ਚਲੇ ਗਏ ਤਾਂ ਬਾਬਾ ਜੀ ਨੇ ਉਹਨਾਂ ਨੂੰ ਬੁਲਾਇਆ ਕਹਿੰਦੇ ਭਾਈ ਜਾਓ ਬਾਪੂ ਸਰਮ ਸਿੰਘ ਜੀ ਨੂੰ ਮੇਰੇ ਕੋਲ ਬਚਨ ਕੀਤਾ ਸੀ ਕਹਿੰਦੇ ਜਾਓ ਇਹਨੂੰ ਪਾਦ ਨੂੰ ਰਮੇਸ਼ਰ ਦੇ ਭਾਈ ਨੂੰ ਬੁਲਾ ਕੇ ਲਿਆਓ ਜਦੋਂ ਆਏ ਤਾਂ ਕਹਿੰਦੇ ਲੈ ਦੋ ਡੱਬੇ ਸੀ ਕਹਿੰਦੇ ਲੈ ਇੱਕ ਖਾਲਾ ਜਿੰਨੇ ਖਾਣੇ ਉਹਨਾਂ ਨੇ ਪੁੱਛਿਆ ਵੀ ਕਿਤੇ ਕਹਿੰਦੇ ਬਸ ਤੈਨੂੰ ਕਿੱਥੋਂ ਆਏ ਕਹਿੰਦੇ ਤੁਸੀਂ ਕਿਹਾ ਸੀ ਤੁਹਾਨੂੰ ਮੰਗਾਤੇ ਇਹ ਇਹ ਮਹਾਰਾਜ ਦੇ ਬਚਪਨ ਦੀ ਬਚਪਨ ਦਾ ਬਚਪਨ ਦਾ ਖੇਲ ਹੈ ਬਾਬਾ ਜੀ ਦਾ